ਪੁਲਿਸ ਜ਼ਿਲ੍ਹਾ ਗੁਰਦਾਸਪੁਰ ਦੇ ਥਾਣਾ ਘੁੰਮਣ ਕਲਾ ਅਧੀਨ ਆਉਂਦੇ ਪਿੰਡ ਵੱਡੇ ਘੁੰਮਣ ਤੋਂ ਖਬਰ ਸਾਹਮਣੇ ਆ ਰਹੀ ਹੈ ਜਿੱਥੇ ਮਿਲੀ ਜਾਣਕਾਰ ਦੇ ਮੁਤਾਬਕ ਲੋਕਾਂ ਦੀ ਖੈਰ ਮੰਗਣ ਵਾਲੇ ਅਤੇ ਲੋਕਾਂ ਦੀਆਂ ਖੁਸ਼ੀਆਂ ਵਿੱਚ ਸ਼ਾਮਲ ਹੋਣ ਵਾਲੇ ਮਹੰਤ ਜਿਨ੍ਹਾਂ ਨੂੰ ਕਿੰਨਰ ਵੀ ਕਿਹਾ ਜਾਂਦਾ ਹੈ ਉਹਨਾਂ ਦੇ ਇੱਕ ਮਹੰਤ ਦੇ ਉੱਪਰ ਜਾਨਲੇਵਾ ਹਮਲਾ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ ਇਸ ਸਬੰਧੀ ਜਾਣਕਾਰ ਦੰਦਿਆਂ ਜੇਰੇ ਔਲਾਦ ਮਹੰਤ ਮਮਤਾ ਨੇ ਦੱਸਿਆ ਕਿ ਉਸਦੇ ਚੇਲੇ ਅਤੇ ਉਸਦੇ ਸਾਥੀ ਵੱਲੋਂ ਘਰ ਅੰਦਰ ਦਾਖਲ ਹੋ ਕੇ ਉਨ੍ਹਾਂ ਉੱਪਰ ਜਾਣ ਲੇਵਾ ਹਮਲਾ ਕੀਤਾ ਗਿਆ ਇਸ ਦੌਰਾਨ ਦੱਸਿਆ ਜਾ ਰਿਹਾ ਹੈ ਕਿ ਮਹਾਂਤ ਮਮਤਾ ਜ਼ਖਮੀ ਹੋਏ ਹਨ ਇਸ ਸਬੰਧੀ ਹੋਰ ਜਾਣਕਾਰ ਦੰਦਿਆ ਮਹਾਂਤ ਮਮਤਾ ਨੇ ਦੱਸਿਆ ਕਿ ਉਨ੍ਹਾਂ ਦੇ ਚੇਲੇ ਅਤੇ ਉਸਦੇ ਸਾਥੀ ਵੱਲੋਂ 10 ਤੋਲੇ ਸੋਨਾ ਅਤੇ 4 ਲੱਖ ਦੀ ਨਕਦੀ ਵੀ ਇਸ ਦੌਰਾਨ ਗਾਇਬ ਕੀਤੀ ਗਈ ਹੈ ਅਤੇ ਇਹ ਸਾਰਾ ਸਮਾਨ ਲੈ ਕੇ ਉਹ ਫਰਾਰ ਹੋ ਗਏ ਇਸ ਸੰਬੰਧੀ ਇੱਕ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ ਜਿਹੜੀ ਸਕਰੀਨ ਤੇ ਤੁਹਾਨੂੰ ਵਖਾਣ ਜਾ ਰਹੇ ਹਾਂ ਇਸ ਮੌਕੇ ਮਹੰਤ ਮਮਤਾ ਦੇ ਸਾਥੀ ਅਤੇ 크੍ਰਿਸਚਨ ਭਾਈਚਾਰੇ ਦੀ ਜਥੇਬੰਦੀ ਦੇ ਪ੍ਰਧਾਨ ਨੇ ਮਹੰਤ ਮਮਤਾ ਤੇ ਹੋਏ ਹਮਲੇ ਦੀ ਸਖਤ ਸ਼ਬਦਾਂ ਵਿੱਚ ਨਿੰਦਾ ਕਰਦੇ ਹੋਏ ਮਹੰਤ ਮਮਤਾ ਨੂੰ ਇਨਸਾਫ ਦੇਣ ਦੀ ਮੰਗ ਕੀਤੀ ਉਧਰ ਹੀ ਇਸ ਸੰਬੰਧੀ ਚਸ਼ਮਦੀਦ ਵੀ ਸਾਹਮਣੇ ਆਏ ਹਨ ਜਿਨ੍ਹਾਂ ਦੱਸਿਆ ਕਿ ਉਹਨਾਂ ਦੇ ਸਾਹਮਣੇ ਮਹੰਤ ਮਮਤਾ ਦੀ ਮਾਰ ਪਾਈ ਕੀਤੀ ਗਈ ਅਤੇ ਉਹਨਾਂ ਵੱਲੋਂ ਹੀ ਜ਼ਖਮੀ ਮਹੰਤ ਨੂੰ ਹਸਪਤਾਲ ਦੇ ਵਿੱਚ ਪਹੁੰਚਾਇਆ ਗਿਆ ਇਸ ਸਬੰਧੀ ਜਦੋਂ ਥਾਣਾ ਕੁੰਮਣਕਲਾ ਦੇ ਐਸਐਚਓ ਸਰਦਾਰ ਜਗਦੀਸ਼ ਸਿੰਘ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਹਿੰਦੇ ਕਿ ਇਸ ਸਾਰੇ ਮਾਮਲੇ ਦੀ ਕਾਰਵਾਈ ਚੱਲ ਰਹੀ ਹੈ ਕੁਝ ਲਾਈਵ ਤਸਵੀਰਾਂ ਤੁਹਾਡੀ ਸਕਰੀਨ ਤੇ ਸਾਂਝੀਆਂ ਕਰਨ ਜਾ ਰਹੇ ਹਾਂ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ YouTube Facebook ਅਤੇ Instagram ਤੇ ਸਬਸਕ੍ਰਾਈਬ ਤੇ ਲਾਈਕ ਕਰਨਾ ਨਾ ਭੁੱਲਣਾ ਪੱਤਰਕਾਰ ਨਰਿੰਦਰ ਕੌਰ ਪੁਰੀਵਾਲ ਅਤੇ ਰਿੰਕੂ ਆਜ਼ਾਦੀ ਇੱਕ ਖਾਸ ਰਿਪੋਰਟ ਚਾਚੂ ਦਾ ਸੰਡੇ ਚਾਚੂ ਕਹਿੰਦਾ ਆਪਾਂ 7-8 ਜਾਣੇ ਬਾਟੇ ਵਾਸਤੇ ਨਹੀਂ ਆਉਂਦੇ ਆਓ ਵੇ ਆਓ ਵੇ ਫੜ ਲਿਆ ਨਾ ਇਹ ਆਓ ਵੇ ਫੜ ਲੈ ਲੰਮੇ ਆਓ ਵੇ ਫੇਲਾ ਮੈਂ ਬਾਹਰ ਕਿਚੋ ਖਿੱਚ ਕੇ ਵਾਲਾ ਤੋਂ ਨੇ ਕੋਪਰ ਕਰ ਮੂੰਹਾਂ ਵੱਲ ਤਾਂ ਆਨ ਠੀਕ ਆ ਠੀਕ ਆ ਇੱਥੇ ਪਿਛੇ ਰ ਇੱਥੇ ਰੱਖ ਦੂੰ ਬਸ ਹਾਂ ਆਓ ਵੇ ਆਓ ਮਾ ਆ ਮੁੰਨਾ ਮਾਰਣਾ ਮੁੰਨਾ ਨੂੰ ਜਦ ਆ ਗਟ ਕੇ ਮੁੰਨਾ ਤੇ ਆਈ ਮਾਰਨਾ ਆਓ ਵੇ ਉਹ ਦਜੀ ਨੂੰ ਭਾਈ ਬੈਟਲ ਉੱਤੇ ਆਓ ਵੇ ਮਰਜ਼ੀ ਭੋਲੀ ਲਗਾ ਲਗੇ ਉਹਨਾਂ ਦੇ ਨਾਮ ਹੰਤਾ ਜੀ ਮੁੰਡੇ ਕੋ ਮਨਕਲਾ ਰਹਿੰਦੇ ਜੀ ਗੱਲ ਹੋਈ ਜੀ ਗੱਲ ਕੋਈ ਨਹੀਂ ਏਵਨ ਲੁੱਟ ਮਾਰ ਕਰਦੇ ਬੇ ਕੁਛ ਆਪੀਆ ਮੰਗਦੇ ਸੀ ਮਜਾਬੇਂ ਦਿੱਤੀਆਂ ਇਹ ਮੈਨੂੰ ਪੁੱਟਣ ਲੱਗਦੇ ਇੱਕ ਚੇਲਾ ਤੇ ਇੱਕ ਮੁੰਡਾ ਸੀ ਮੇਰੇ ਕੋਲ ਰਿੰਦਾ ਉਹਦਾ ਨਾਮ ਹੰਨਾ ਜੀ ਤੇ ਇੱਕ ਦਿਨ ਦਾ ਰੋਜਵਾ ਜਿਹੜਾ ਬਾਬਾ ਦਾ ਰੋਜਵਾ ਮੁੰਡੇ ਦਾ ਨਾਮ ਹੰਨਾ ਵਾ ਮੇਰੇ ਬਹੁਤ ਮਾਰਿਆ ਮੈਂ ਲੱਤਾਂ ਮਾਰੀਆਂ ਸਾਥੀ ਦੇ ਵਿੱਚ ਆਵੇ ਕਿ ਮੇਰੇ ਆ ਵੀ ਜਖਮ ਹੋਏ ਜੀ ਆ ਜਖਮ ਹੋਏ ਮੈਂ ਗਲਤ ਲੱਗਾ ਮੇਰਾ ਵਾਲ ਪੁੱਟੇ ਗਏ ਬਹੁਤ ਮਾਰਿਆ ਇੱਕ ਚ ਲੱਤਾਂ ਮਾਰੀਆਂ ਵਾ ਮੈਨ ਹੋਸ਼ ਆਈ ਮੇਰਾ ਸਮਾਨ ਵੀ ਲੈ ਕੇ ਕੱਢ ਕੇ ਮੇਰੇ ਕੋਲ ਦਾਕਤੋਲੇ ਸੋਨਾ ਸੀ 4 ਕ ਲੱਖ ਰੁਪਏ ਮੇਰੇ ਲੈ ਕੇ ਕੱਢ ਕੇ ਵਿੱਚੋਂ ਇਹਨਾਂ ਬਹੁਤ ਬਹੁਤ ਜ਼ੁਲਮ ਕੀਤਾ ਮੇਰੇ ਉੱਤੇ ਇਲਾਕੇ ਲੋਕੇ ਦਾ ਜੇ ਇਹ ਮਰ ਜੇਗੇ ਤੇ ਇਲਾਕਾ ਮਿਲ ਜੇਗਾ ਸਾਨੂੰ ਠੀਕ ਜੇ ਇਸੇ ਮਾਰੇ ਮੈਨ ਮਾਰਨ ਕੋ ਟੰਡੇਸ ਦੇ ਸੀ ਵੀਡੀਓ ਹੈਗੇ ਵੀਡੀਓ ਵੀ ਹੈਗੀ ਸਾਡੇ ਕੋਲ ਉਹ ਵੀ ਅਸਰਾਂ ਨੂੰ ਖਾਵਾਂਗੇ ਅਸੀਂ ਵੀਡੀਓ ਵੀ ਹੈਗੀ ਹਾਂ ਇਹ ਤਾਂ ਪਹਿਲਾਂ ਮੈਨ ਗੋਲੀਆਂ ਦਿੰਦੇ ਰਹੇ ਨਸੇ ਦੀਆਂ ਹਾਂ ਜੀ ਇਹ ਦੂਜਾ ਫੇਰ ਮੈਨ ਮਾਇਆਂ ਨੇ ਕਹਿ ਕੋ ਕਪੜੇ ਮੇਜਿੰਗਾ ਨੇ ਕਹਿ ਕੋ ਕਿ ਮਾਫੀ ਨਮਾਦ ਵਾਤਬ ਚਲ ਮਾਫ ਕਰਦੇ ਸਾਡੇ ਕਹਿੰਦੇ ਇੱਕ ਵਾਰ ਲਾ ਚਲ ਮਾਫ ਕਰ ਲਿਆ ਇਹ ਮੈਨੂੰ ਗੋਲੀਆਂ ਦਿੰਦੇ ਚਿੰਤ ਚਾਚਰ ਪੰਜ ਪੰਜ ਗੋਲੀਆਂ ਨਸਰੀਆਂ ਪਾ ਕੇ ਦਿੰਦੇ ਐਸੀ ਮੈਂ ਪਹਿਲਾਂ ਉਹ ਦੁਕਾਨ ਕੋਈ ਇੱਕ ਮੈਂ ਆਸਾਂ ਤੇ ਦੋਨੇ ਜਣੇ ਐਸੀ ਇੱਕ ਜੇ ਅੱਲਾ ਮੇਰੇ ਇੱਕ ਮੁੰਡੇ ਦੇ ਖੋਰ ਅੰਨਾ ਜੇ ਮੁੰਡਾ ਹੋ ਰਿੰਦਾ ਤੇ ਮਿਸਤਰੀ ਮੇਰੇ ਕੋਠੇ ਤੇ ਲੱਗੇ ਸੀ ਇੱਕ ਕਾਮ ਵਾਲਾ ਮੁੰਡਾ ਕੋਠੇ ਤੇ ਗਿਆ ਫਿਰ ਉਹਨੇ ਕਿਹਾ ਵੀ ਥੱਲੇ ਮਾਈ ਨੂੰ ਮਾਰਦੇ ਲੱਗੇ ਥੱਲੇ ਆ ਫਿਰ ਉਹਨਾ ਆ ਕੇ ਮੈਨੂੰ ਸਡਵਾਇਆ ਉਹਨਾਂ ਨੇ ਇਹ ਸੱਤ ਜਣਿਆਂ ਨੇ ਸਡਵਾਇਆ ਮੈਨੂੰ ਇਹ ਕੱਲੇ ਦੋਨੇ ਜਣੇ ਨਹੀਂ ਮੈਂ ਸੱਦਦੇ ਹਾਂ ਕਿ ਬਾਕੀ ਵੀਡੀਓ ਚ ਪ੍ਰੂਫ ਪਿਆ ਵਾ ਹੋਰ ਬਾਕੀ ਇਹ ਮੇਰੇ ਘਰ ਸੁ ਮੇਰੇ ਜਿਆਦਾ ਸਭ ਤੋਂ ਵੀ ਇਹ ਦਖਲਅਨਾ ਕਰ ਰਹੇ ਆ ਕਰ ਰਹੇ ਕੀ ਕਿਦਿਆ ਕੰਮਲੇਟ ਵੀ ਕਰਾਈ ਆ ਫਿਰ ਸਾਰਾ ਹੀ ਹੋਇਆ ਆਪਣੇ ਮੈਡੀਕਲ ਹੋਇਆ ਸਾਰਾ ਕੋਈ ਇਨਸਾਫ ਮੰਗਦੇ ਆ ਜਿਹੜਾ ਮੇਰੇ ਨਾਲ ਇੰਨਾ ਜ਼ੁਲਮ ਕੀਤਾ ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ ਇਹਨਾਂ ਨੇ ਮੈਂ ਜਦ ਮੈਨੂੰ ਮਾਰਿਆ ਕੁੱਟਿਆ ਫਿਰ ਇਹਨਾਂ ਕਮਰੇ ਬੰਦ ਕਰਕੇ ਫਿਰ ਨਾਲ ਸਮਾਨ ਕੱਢਿਆ ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ ਇਹਨਾਂ ਨੇ ਹਾਂਜੀ ਪਤਾ ਨਹੀਂ ਇਹ ਕਿੱਥੇ ਗਏ ਕਿੱਥੇ ਨਹੀਂ ਮੈਂ ਤਾਂ ਕਤਲ ਕਰਨ ਦੀ ਕੋਸ਼ਿਸ਼ ਕੀਤੀ ਇਹਨਾਂ ਨੇ ਹਾਂਜੀ ਬਹੁਤ ਜ਼ਿਆਦਾ ਮਾਰ ਮੈਨੂੰ ਮਾਰ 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 ਮੋੜ ਕੇ ਸੁੱਟ ਗਏ ਸੀ ਮੈਨੂੰ ਇਹ ਤਾਂ ਮੈਨੂੰ ਬਾਹਰ ਠੇਕ ਕੇ ਆਲਾ ਸੋਇਓ ਆਇਆ ਉਹਨਾਂ ਫਿਰ ਮੈਂ ਚੁੱਕਿਆ ਉਹਨੇ ਮੈਨੂੰ ਹਸਪਤਾਲ ਲਿਆਂਦਾ ਹਾਂਜੀ ਬਾਕੀ ਗਵਾ ਵੀ ਹੈਗੇ ਤੇ ਸਾਰੇ ਹੈਗੇ ਮੈਂ ਤਾਂ ਦਵਾਜ ਬੈਠੇ ਸਾਰੇ ਜਣੇ ਨਾਂਜੀ ਬਸ ਮੇਰੀ ਇਹ ਦਰਖਾਸਤ ਆ ਮੈਨੂੰ ਇਨਸਾਫ ਚਾਹੀਦਾ ਸਰਕਾਰ ਕੋਲ ਮੈਂ ਮੰਗਲੀ ਬਾਬਾ ਸਾਨਫ ਲੱਭੋ ਬਾਬਾ ਮਲਾਵੇ ਦੀ ਕੋਠੀ ਬਟਾਲਾ ਹਾਂਜੀ ਇਹ ਮੇਰੇ ਗੁਰਪਾ ਹੀ ਨੇ ਮੇਰੇ ਗੁਰੂ ਦੇ ਚੇਲੇ ਨੇ ਹਾਂਜੀ ਸਾਨੂੰ ਕੱਲ ਪਤਾ ਲੱਗਾ ਕੋਈ 10 11 ਵਜੇ ਦੇ ਨਾਲ ਇਹਨਾਂ ਦੇ ਚੇਲਿਆਂ ਨੇ ਇੱਕ ਡਰਾਈਵਰ ਮੁੰਡਾ ਜਿਹੜਾ ਨਾਲ ਢੋਲਕ ਮਾਸਟਰ ਆ ਉਹਨਾਂ ਨੇ ਬਹੁਤ ਮਾਰ ਕਟਾਈ ਕੀਤੀ ਇਹਨਾਂ ਨੂੰ हां जी ਤੇ ਪਿੰਡ ਦੇ ਲੋਕਾਂ ਨੇ ਆਣ ਕੇ ਇਹਨਾਂ ਨੂੰ ਦਾਖਲ ਕਰਵਾਇਆ ਵਾ ਇਹਨਾਂ ਦੀ ਬਹੁਤ ਮਾੜੀ ਹਾਲਤ ਸੀ ਮਮਤਾ ਬਾਬੇ ਦੀ ਇਹਨਾਂ ਨੂੰ ਉਹਨਾਂ ਦਾ ਜਾਨ ਦਾ ਖਤਰਾ ਵਾ ਜੀ ਕਿਸ ਟਾਈਮ ਵੀ ਇਹਨਾਂ ਨੂੰ ਮਾਰ ਸਕਦੇ ਆ ਇਹਦੀ ਪ੍ਰਾਪਰਟੀ ਵੀ ਹੈ ਕਿਹਦੀ ਜ਼ਿਆਦਾਦ ਦੇ ਕੇ ਦਾ ਇਲਾਕਾ ਦੇ ਕੇ ਉਹ ਨਹੀਂ ਜੀਣ ਦਿੰਦੇ ਜੀ ਹਾਂਜੀ ਵੀਡੀਓ ਸੇ ਕੱਢੀਆਂ ਬਹੁਤ ਮਾਰਿਆ ਨੇ ਵੀਡੀਓ ਪਈਆਂ ਸਾਡੇ ਕੋਲ ਸਿ ਦਿਖਾਵਾਂਗੇ ਪੁਲਿਸ ਪ੍ਰਸ਼ਾਸਨ ਨੂੰ ਅਸੀਂ ਪੇਸ਼ ਕਰਾਂਗੇ ਵੀਡੀਓ ਸੀਸੀਟੀਵੀ ਕੈਮਰੇ ਦੇ ਦਿਗਾ ਉਹਨਾਂ ਨੇ ਪੇਸ਼ ਕਰਾਂਗੇ ਜੀ ਤੇ ਬਾਕੀ ਇਨਸਾਫ ਦਵਾਇਆ ਜਾਵੇ ਜੀ ਇਹਨੂੰ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇ ਜੀ ਸਾਰੇ ਹੀ ਪੈਨਪ੍ਰਾਵਾਂ ਨੂੰ ਜੈਮ ਸੀ ਦੀ ਮੇਰਾ ਨਾਮ ਦੀਪਕ ਲੋਪਾ ਹੈ ਮੈਂ ਗਲੋਬਲ ਕ੍ਰਿਚਨ ਐਕਸ਼ਨ ਕਮੇਟੀ ਤੋਂ ਪੰਜਾਬ ਦਾ ਸੈਕਟਰੀ ਹਾਂ ਅੱਜ ਸਾਨੂੰ ਬੜਾ ਹੀ ਸੁਣ ਕੇ ਦੁੱਖ ਲੱਗਾ ਕਿ ਜਿਹੜੇ ਸਾਡੇ ਸਮਾਜ ਵਿੱਚ ਵਿਚਰਦੇ ਨੇ ਬਾਬੇ ਜੋ ਸਾਡੇ ਪਿੰਡਾਂ ਦੇ ਵਿੱਚ ਵਿਧਾਈਆਂ ਲੈ ਕੇ ਆਪਣਾ ਗੁਜ਼ਾਰਾ ਕਰਦੇ ਸੀ ਉਹਨਾਂ ਦਾ ਇੱਕ ਸ਼ਖਸ਼ ਇਹਨਾਂ ਦੇ ਵਿਚੋ ਹੀ ਕੰਮ ਕਰਦੇ ਸੀ ਦੋ ਸ਼ਖਸ਼ ਇਹਨਾਂ ਦੀ ਮਾਲ ਕਟਾਈ ਕਰਕੇ ਉਹਨਾਂ ਕੋ ਪੈਸਾ ਖੋ ਕੇ ਲੈ ਗਿਆ ਜਿੰਨਾ ਵੀ ਸੋਨਾ ਸੀ ਖੋ ਕੇ ਲੈ ਗਿਆ ਅੱਜ ਤੁਸੀਂ ਵੇਖ ਰਹੇ ਹੋ ਉਹਨਾਂ ਦੇ ਹਾਲਾਤ ਜਿਸ ਤਰ੍ਹਾਂ ਉਹ ਮੰਜੇ ਦੇ ਉੱਤੇ ਪਏ ਨੇ ਚਲੋ ਕਾਨੂੰਨੀ ਕਾਰਵਾਈ ਅਸੀਂ ਉਹਨਾਂ ਤੇ ਕਰਾਵਾਂਗੇ ਗਲੋਬਲ ਕ੍ਰਿਚਨ ਐਕਸ਼ਨਿੰਗ ਕਮੇਟੀ ਵੱਲੋਂ ਜੋ ਵੀ ਤੁਹਾਡੇ ਵੱਲ ਹੋਏਗੇ ਅਸੀਂ ਪੂਰੀ ਆਪਣਾ ਬਾਬਿਆਂ ਦੇ ਨਾਲ ਆ ਦੇਖੋ ਜੀ ਸਮਾਜ ਦੇ ਵਿੱਚ ਇੱਕ ਜਿਹੜੀ ਨਾ ਸਿਸਟਮ ਹੀ ਹੈਗਾ ਚੱਲ ਗਿਆ ਕੋ ਚੇਲੇ ਗੁਰੂ ਵਾਲਾ ਕੰਮ ਹੀ ਨਹੀਂ ਰਹਿ ਗਿਆ ਮੈਂ ਇਹ ਦੱਸਣਾ ਚਾਹੁੰਦਾ ਹਾਂ ਕਿ ਚੇਂਦੇ ਜਿਹਦੇ ਪੈਜਿੰਦੇ ਆ ਨਾ ਏ ਬਾਬਿਆਂ ਨੂੰ ਮੈਂ ਇੱਕ ਸਲਾਹ ਦੇਣਾ ਚਾਹੁੰਦਾ ਕਿ ਇਹਨਾਂ ਦਾ ਇੱਕ ਐਫੀਡੇਵਿਟ ਬਣਾਓ ਐਫੀਡੇਵਿਟ ਬਣਾ ਕੇ ਇਹਨਾਂ ਦਾ ਪੂਰਾ ਪ੍ਰੋਪਰ ਉਹਨਾਂ ਦੇ ਆਧਾਰ ਕਾਰਡ ਲੈ ਕੇ ਉਹਨਾਂ ਦੇ ਪਿਛੋਕਰ ਦਾ ਸਾਈਨ ਕਰਵਾਏ ਜਾਣਾ ਕਿਉਂਕਿ ਆਉਣ ਵਾਲਾ ਸਮਾਂ ਬਹੁਤ ਹੀ ਭਿਆਨਕ ਆ ਮੈਂ ਦੱਸਣਾ ਚਾਹੁੰਦਾ ਹਾਂ ਇਹ ਬਾਬਿਆਂ ਲਈ ਬਾਬਿਆਂ ਨੂੰ ਕਿ ਗਲੋਬਲ ਕ੍ਰਿਸਚਨ ਐਕਸ਼ਨ ਕਮੇਟੀ ਤੁਹਾਡੇ ਨਾਲ ਆ ਕੋਈ ਵੀ ਕਾਨੂੰਨੀ ਕਾਰਵਾਈ ਤੁਹਾਨੂੰ ਕਰਨ ਦੀ ਲੋੜ ਨਹੀਂ ਗਲੋਬਲ ਐਕਸ਼ਨ ਕਮੇਟੀ ਆਪ ਕਰਾਏਗੀ ਮੇਰਾ ਨਾਮ ਸਰਜੀਤ ਜੀ ਘਮੜਕਲਾਹ ਪਿੰਡ ਦੀ ਗੱਲ ਹੀ ਰਾਜਨੀਤੀ ਦਾ ਕੰਮ ਕਰਦੇ ਜੇ ਬਾਬਾ ਜੀ ਘਰ ਕੰਮ ਕਰਦੇ ਸੀ ਕੋਟੇ ਦੇ ਉੱਪਰ ਦੋ ਸਟੋਰੀਏ ਕਮਰਾਵਾਂ ਹੁੰਦੇ ਤੇ ਇਹਨਾਂ ਦੇ ਵਿੱਚ ਕੋਈ ਅਣਬਣ ਇਦਾਂ ਨਹੀਂ ਹੋਈ ਪਤਾ ਨਹੀਂ ਲੱਗਾ ਸਾਨੂੰ ਤੇ ਇਹ ਬੇਟਾ ਕੰਮ ਕਰਦਾ ਜਿਹਨਾਂ ਦੇ ਘਰ ਤੇ ਇਹਨਾਂ ਨੂੰ ਆਵਾਜ਼ ਦਿੱਤੀ ਕਿ ਹਾਥੋਫਾਈ ਦੇ ਵਿੱਚ ਕੰਮ ਹੋ ਗਿਆ ਵਾ ਤੁਸੀਂ ਆ ਕੇ ਥੱਲੇ ਛਡਾ ਦੀ ਤੇ ਜਦੋਂ ਆਏ ਆਏ ਆ ਥੱਲੇ ਪਹੁੰਚੇ ਆ ਤੇ ਬਾਬਾ ਜੀ ਨੂੰ ਘੁੱਟ ਰਹੇ ਸੀ ਲੱਤਾਂ ਮਾਰ ਰਹੇ ਇਹਨਾਂ ਦੇ ਦੋ ਜਣੇ ਹਾਂਜੀ ਇਹਨਾਂ ਨੂੰ ਛਡਾਇਆ ਫਿਰਹੀ ਛਡਾ ਕੇ ਇਹਨਾਂ ਨੂੰ ਸੁਗਾਈ ਅੰਦਰ ਖੜਿਆ ਕਾਫੀ ਜ਼ਿਆਦਾ ਮਤਲਬ ਮਾਰੀ ਹਾਲਤ ਹੀ ਬੇਹੋਸ਼ ਹੋ ਕੇ ਸੀ ਇਹਨਾਂ ਦੇ ਹੱਥ ਪੈਰ ਵਿੰਗੇ ਹੋ ਗਏ ਪਤਾ ਨਹੀਂ ਜੇ ਲੱਗਾ ਉਸੇ ਵੇਲੇ ਭੱਜ ਗਏ ਬਾਅਦ ਵਿੱਚ ਫਿਰ ਅਹੀ ਮਤਲਬ ਲੱਗੇ ਜਿੰਨੇ ਵੀ ਜਾਣੇ ਸਾਰਿਆਂ ਨੂੰ ਦੱਸਿਆ ਲੱਗ ਬਾਦ ਮਾਰੀ ਯਾ ਮਤਲਬ ਗੱਲਬਾਤ ਹੋ ਗਈ ਆ ਤੇ ਦਿਯਾ ਉਹ ਅਹੀ ਤੇ ਕੰਮ ਕਰਨ ਦੇ ਸਾਨੂੰ ਤੇ ਪਤਾ ਨਹੀਂ ਵੀ ਕੀ ਬਣਿਆ ਫਿਰ ਬਾਅਦ ਵਿੱਚ ਉਹ ਲੱਗਿਆ ਆਪਣੇ ਠੇਕੇ ਵਾਲੇ ਭਾਜੀ ਆ ਉਹ ਵੀ ਆਏ ਘਰ ਉਹਨਾਂ ਉਹਨਾਂ ਨੂੰ ਮਾਰੀ ਥੋੜਾ ਜਿਹਾ ਹੌਦ ਦੇ ਵਿੱਚ ਆਏ ਤੇ ਉਹਨਾਂ ਨੂੰ ਨਾ ਮਿਲਣ ਗਏ ਉਹਨਾਂ ਨੂੰ ਦੱਸਿਆ ਉਹਨਾਂ ਨੇ ਵੀ ਮੈਨੂੰ ਮਾਰਿਆ ਉਹ ਜਦੋਂ ਫੇਰ ਵਾਪਸੀ ਘਰ ਦੇ ਵਿੱਚ ਆਏ ਤੇ ਫੇਰ ਬਿਉਸ਼ ਹੋ ਗਏ ਫਿਰ ਇਹਨਾਂ ਦੇ ਹੱਥ ਪੈਰ ਵਿੰਗੇ ਹੋ ਗਏ ਮੂੰਹ ਵਿੰਗਾ ਹੋ ਗਿਆ ਫਿਰ ਉਹ ਭਾਜੀ ਗੱਡੀ ਸਟਾਰਟ ਕਰਕੇ ਉਹ ਹੀ ਲੈ ਕੇ ਇਹਨਾਂ ਨੂੰ ਹਸਪੀਟਲ ਦੇ ਵਿੱਚ ਆਏ ਨੇ ਸਾਨੂੰ ਮੰਗਲੀ ਮੰਤ ਪਟਾਲੇ ਨੇ ਦਰਖਾਸਤ ਦਿੱਤੀ ਆ ਉਹਦੇ ਚੇਲੇ ਮਮਤਾ ਮੰਤ ਨੂੰ ਉਹਨਾਂ ਦੇ ਗਾੜੀ ਉਹ ਇੱਕੋ ਜਗ੍ਹਾ ਹੀ ਰਹਿੰਦੇ ਆ ਤੇ ਉੱਥੇ ਕਮਰੇ ਜੀ ਇਹਨਾਂ ਦਾ ਕੋਈ ਝਗੜਾ ਆ ਮਾਰਕਟਾਈ ਕੀਤੀ ਆ ਤੇ ਕਾਰਵਾਈ ਕੀਤੀ ਜਾਵੇ ਇਹਦੀ ਆਪਾਂ ਕਾਰਵਾਈ ਕਰ ਰਹੇ ਆ ਵੀਰ ਜੀ ਸੀਟੀ ਮਿਸਰਾਨੂੰ ਨਹੀਂ ਉਹਨਾਂ ਕੋਈ ਪੇਸ਼ ਕੀਤੀ ਜਿਵੇਂ ਇਹ ਐਸਸੀ ਕੁਲਵਿੰਦਰ ਸਿੰਘ ਨੂੰ ਮਾਰਕ ਕੀਤੀ ਦਰਖਾਸਤ ਉਹ ਜਾ ਕੇ ਦੇਖ ਲੈ ਮੌਕੇ ਤੇ